ਮੇਰੇ ਬੇਬੀ, ਮੇਰੇ ਬੇਬੀ, ਮੇਰੇ ਬੇਬੀ, ਮੇਰੇ ਸੋਨਾ, ਮੇਰੇ ਸੋਨਾ, ਸੋਨਾ, ਸੋਨਾ। Hi friends, welcome back to my channel. ਤੇ ਮੈਂ ਭਾਰਤੀ ਤੇ ਇਹ ਆ ਬੈਨੀ, ਮੇਰਾ ਬੇਬੀ। ਤੇ ਸਵੇਰ ਦੇ ਵੱਜੇ ਆ 8:30, ਮੈਂ ਉੱਪਰ ਆਈ ਆ, ਬਰਸ਼ ਵਗੈਰਾ ਕਰ ਲਿਆ ਤੇ ਹੁਣ ਮੈਂ ਕੱਪੜੇ ਜਿਹੜੇ ਆ ਫੋਲਡ ਕਰਨੇ। ਕੱਲ੍ਹ ਦੇ ਇੱਦਾਂ ਹੀ ਪਏ ਆ। ਤੇ ਇਹ ਖੇਲਦਾ ਪਿਆ ਆ। ਇਹ 7 ਵਜੇ ਦਾ ਉੱਠਿਆ ਅੱਜ। ਮੈਨੂੰ ਸੀਗਾ ਕਿ 7 ਵਜੇ ਦੁੱਧ ਲੈ ਕੇ ਸੋ ਜਾਊਗਾ, ਪਰ ਇਹ ਸੁੱਤਾ ਨਹੀਂ, ਉਦੋਂ ਦਾ ਜਾਗਦਾ। ਫਿਰ ਮੈਂ ਫਾਈਨਲੀ ਉੱਪਰ ਲੈ ਹੀ ਆਈ ਇਹਨੂੰ। ਤੇ ਮੇਰੇ ਨਾ ਕੰਨਾਂ ਤੇ ਵੀ ਐਲਰਜੀ ਹੋ ਗਈ ਆ, ਛੋਟੇ ਛੋਟੇ ਦਾਣੇ ਜਿਹੇ ਹੋ ਗਏ ਆ। ਟੌਪਸ ਮੈਂ ਇਸ ਕਰਕੇ ਉਤਾਰ ਦਿੱਤੇ, ਇਹ ਭਾਈ ਸਾਹਿਬ ਇੱਦਾਂ ਜ਼ੋਰ ਦੀ ਸਿਰ ਮਾਰਦੇ ਆ ਤੇ ਉਹਦੇ ਨਾਲ ਮੇਰੇ ਨਾ ਕੰਨ ਦੇ ਪਿੱਛੇ ਜ਼ਖਮ ਹੋ ਗਿਆ ਤੇ ਫਿਰ ਮੈਨੂੰ ਲਾਉਣੇ ਪਏ ਤੇ ਹੁਣ ਮੈਨੂੰ ਇੱਦਾਂ ਹੀ ਰਹਿਣਾ ਪੈਣਾ। ਤੇ ਮੈਂ ਸੁਣਿਆ ਹੀ ਸੀਗਾ ਕਿ ਜਦੋਂ ਕੋਈ ਲੇਡੀ ਇੱਦਾਂ ਮਦਰ ਬਣਦੀ ਆ ਤੇ ਉਹਨੂੰ ਹੱਥਾਂ ਦੀਆਂ, ਮਤਲਬ ਸਾਰਾ ਹਾਰ ਸ਼ਿੰਗਾਰ ਛੱਡਣਾ ਪੈਂਦਾ ਹੈ ਨਾ, ਸਾਰਾ ਕੁਛ। ਵੈਸੇ ਮੈਂ ਗਲੇ 'ਚ ਤਾਂ ਕੁਛ ਨਹੀਂ ਪਾਉਂਦੀ ਹੁੰਦੀ ਸੀ, ਕੰਨਾਂ 'ਚ ਹੀ ਪਾਉਂਦੀ ਸੀਗੀ ਤੇ ਉਹ ਵੀ ਮੈਨੂੰ ਉਤਾਰਨੇ ਪਏ ਤੇ ਇਹਦੇ ਕਰਕੇ ਮੈਨੂੰ ਚੂੜੀਆਂ ਵੀ ਉਤਾਰਨੀਆਂ ਪਈਆਂ, ਹੈ ਨਾ, ਹੈ ਨਾ ਬੈਨੀ? ਔਰ ਬੈਨੀ ਕਹਿੰਦਾ ਮੈਂ ਵੀ ਗੱਲ ਕਰਨੀ ਆ, ਕਰੋ, ਬੋਲੋ ਹੁਣ। ਲੈ, ਹੁਣ ਉਧਰ ਮੂੰਹ ਕਰ ਲਿਆ। ਬੋਲੋ, ਬੋਲੋ ਹੁਣ, ਬਾਤ ਕਰੋ, ਬੋਲ ਸੋਨਾ, ਬੋਲੋ, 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 ਬੋਲੋ। ਨਹੀਂ ਕਰਨੀ। ਹਾਂ, ਕੌਣ, ਕੌਣ ਹੈ? ਬੈਨੀ ਆ। ਤੇ ਹੁਣ ਮੈਂ ਕੱਪੜੇ ਫੋਲਡ ਕਰ ਲੈਂਦੀ ਆ, ਫਿਰ ਜਾ ਕੇ ਬਣਾਉਂਦੀ ਆ ਚਾਹ। ਤੇ ਅੱਜ ਦਿਨ ਹੈਗਾ ਆ ਸੋਮਵਾਰ ਦਾ ਤੇ ਕੱਲ੍ਹ ਸੀਗਾ ਸੰਡੇ, ਤੇ ਕੱਲ੍ਹ ਵੀ ਸਾਡਾ ਇੱਦਾਂ ਹੀ ਦਿਨ ਨਿਕਲਿਆ, ਸੌਂ ਕੇ, ਖਾ ਪੀ ਕੇ, ਬਸ ਹੋਰ ਕੁਛ ਨਹੀਂ ਕੀਤਾ ਸੀ ਖਾਸ।
ਹੋ ਗਿਆ 12:45 ਵਜੇ ਦਾ। ਮੈਂ ਤੇ ਬਹਿਨੀ ਨੇ ਨਹਾ ਲਿਆ ਆ ਤੇ ਮੈਂ ਬਸ ਸੀਰਮ ਲਗਾਇਆ, ਹੋਰ ਕੁਛ ਨਹੀਂ। ਤੇ ਮੈਂ ਬਣਾਈ ਅੱਜ ਬਿਰਿਆਨੀ ਤੇ ਨਾਲ ਹੀ ਪੀਲੀ ਦਾਲ ਤੇ ਕੀ ਕਹਿੰਦੇ ਨੇ, ਪਿਆਜ਼। ਟਾਈਮ ਹੋ ਗਿਆ 7:30 ਵਜੇ ਦਾ। ਮੈਂ ਬਣਾਉਂਦੀ ਪਈ ਹਾਂ ਰੋਟੀ ਤੇ ਮੰਮੀ ਨੇ ਸਬਜ਼ੀ ਬਣਾ ਕੇ ਰੱਖ ਦਿੱਤੀ ਆ। ਤੇ ਅੱਜ ਸਿਸਟਰ ਨੇ ਆਉਣਾ ਆ ਤੇ ਮੈਨੂੰ ਮੰਮੀ ਨੇ ਪਹਿਲਾਂ ਦੱਸਿਆ ਨਹੀਂ, ਹੁਣ ਦੱਸਿਆ। ਉਹਨਾਂ ਦਾ ਪਲਾਨ ਹੀ ਹੁਣ ਬਣਿਆ। ਤੇ ਮੰਮੀ ਨੇ ਸਬਜ਼ੀ ਬਣਾ ਕੇ ਰੱਖ ਦਿੱਤੀ ਆ। ਮੈਨੂੰ ਪਤਾ ਨਹੀਂ ਕਿਹੜੀ ਆ, ਮੈਨੂੰ ਲੱਗਾ ਕਿ ਆਲੂ ਚਨੇ ਆ, ਲੇਕਿਨ ਇਹ ਹੈਗੀ ਕੁਛ ਹੋਰ। ਦੇਖਦੀ ਖਾਣੀ ਹੈਗੀ ਮੇਰੀ ਫੇਵਰੇਟ ਜਿਹੜੀ ਹੁੰਦੀ ਆ ਪਕੌੜੀ ਸੀਰਨੀ, ਆਹ ਵਾਲੀ ਸਬਜ਼ੀ। ਦੇਖਦੇ ਖਾਣ ਚ ਕਿੱਦਾਂ ਦੀ ਆ, ਕਿਉਂਕਿ ਮੰਮੀ ਜਿਹੜੀ ਸ਼ਾਪ ਤੋਂ ਲੈ ਕੇ ਆਉਂਦੇ ਉਹ ਬਹੁਤ ਟੇਸਟੀ ਬਣਦੀ ਆ ਤੇ ਜਿਹੜੀ ਹੋਰ ਸ਼ਾਪ ਤੋਂ ਲੈ ਕੇ ਆਉਂਦੇ ਉਹ ਨਹੀਂ ਵਧੀਆ ਬਣਦੀ। ਤੇ ਇੱਕੋ ਹੀ ਆ ਇੱਥੇ ਰੋੜਿਆਂ ਦੀ ਸ਼ਾਪ, ਮਤਲਬ ਜਲੰਧਰ ਦੇ ਵਿੱਚ। ਤੇ ਮੈਂ ਰੋਟੀ ਬਣਾਉਂਦੀ ਪਈ ਆ ਤੇ ਰਾਇਤਾ ਬਣਾਉਣਾ ਤੇ ਸਲਾਦ ਕੱਟਣਾ ਬਸ। ਇਹਨੂੰ ਫੜਿਆ ਮੰਮੀ ਨੇ ਤੇ ਅੱਜ ਉਹ ਰੋਈ ਜਾਂਦਾ, ਪਤਾ ਨਹੀਂ ਉਹਨੂੰ ਕੀ ਹੋ ਗਿਆ ਦੁਪਹਿਰ ਦਾ। 2-3 ਦਿਨ ਹੋ ਗਏ ਮੰਮੀ ਕੋਲ ਵੀ ਨਹੀਂ ਜਾਂਦਾ ਸ਼ਾਮ ਨੂੰ, ਜਾਂ ਤਾਂ ਉਹ ਦੰਦੀ ਜਿਹੜੀ ਦੰਦ ਕੱਢਣ ਦੀ ਤਿਆਰੀ ਹੈ ਨਾ, ਉਹ ਕਰਦਾ ਪਿਆ ਤੇ ਮੈਨੂੰ ਲੱਗਦਾ ਉਹਦੇ ਕਰਕੇ ਆ। ਤੇ ਹੁਣ ਉਹ ਇਹਦੇ ਦਾ ਅੰਗੂਠਾ ਵੀ ਚੰਗਣ ਲੱਗ ਗਿਆ ਤੇ ਬੜਾ ਕਿਊਟ ਲੱਗਦਾ। ਤੇ ਹੁਣ ਮੈਂ ਫਟਾਫਟ ਰੋਟੀ ਬਣਾ ਲੈਂਦੀ ਆ, ਫਿਰ ਅੱਗੇ ਦਾ ਕੰਮ ਕਰਦੇ ਆ।
ਬਸ, ਤੈਨੂੰ ਕਿਹੜਾ ਕਿਸੇ ਨੇ ਕੁਝ ਕਿਹਾ ਹੋਵੇ? ਦਬਕਾ ਤੈਨੂੰ ਮਾਰਿਆ ਨਹੀਂ ਕਿਸੇ ਨੇ। ਯਾਰ।
ਗੁੱਡ ਮਾਰਨਿੰਗ ਫਰੈਂਡਸ, ਤੇ ਸਵੇਰ ਦੇ ਵੱਜੇ ਆ 9 ਤੇ ਮੈਂ ਚਾਹ ਬਣਾਉਂਦੀ ਪਈ ਆ। ਤੇ ਕੱਲ੍ਹ ਦਾ ਵਲੌਗ ਨਾ ਮੇਰੇ ਤੋਂ ਖਤਮ ਨਹੀਂ ਹੋਇਆ। ਕੱਲ੍ਹ ਰਾਤੀ ਗੈਸਟ ਆ ਗਏ ਸੀ, ਮੇਰੀ ਸਿਸਟਰ ਤੇ ਉਹਦੀ ਫੈਮਿਲੀ, ਤੇ ਫਿਰ ਅਚਾਨਕ ਮਤਲਬ ਕਿ ਫੋਨ ਕੀਤਾ ਸੀ ਉਹਨਾਂ ਨੇ ਤੇ ਰੋਟੀ ਵਗੈਰਾ ਬਣਾਈ ਤੇ ਉਸ ਤੋਂ ਬਾਅਦ ਰੋਟੀ ਖਾ ਕੇ ਚਲੇ ਗਏ ਸੀ। ਫਿਰ ਮੈਨੂੰ ਮਤਲਬ ਲੇਟ ਹੋ ਗਿਆ ਸੀ ਜ਼ਿਆਦਾ, ਮੈਂ ਇਸ ਕਰਕੇ ਵਲੌਗ ਜਿਹੜਾ ਐਂਡ ਨਹੀਂ ਕੀਤਾ। ਤੇ ਬੈਨੀ ਉੱਠ ਕੇ ਆਇਆ ਹਮਾਰਾ, ਇਸਨੇ ਬੁੱਗਾ ਵੀ ਧੋ ਲਿਆ, ਹੈ ਨਾ? ਬੁੱਗਾ ਧੋ ਲਿਆ ਤੁਸੀਂ? ਗੁੱਡ ਮਾਰਨਿੰਗ ਕਰੋ, ਗੁੱਡ ਮਾਰਨਿੰਗ। ਸਮਾਈਲ ਕਰਕੇ ਕਰ ਦਿਓ ਗੁੱਡ ਮਾਰਨਿੰਗ। ਹਾਏ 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 ਹਾਏ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਇਹਨੇ ਹਜੇ ਦੁੱਧ ਪੀਣਾ ਆ ਤੇ ਮੈਂ ਵੀ ਚਾਹ ਪੀਣੀ ਆ ਹਜੇ। ਅਸੀਂ ਉੱਪਰ ਖੇਲਦੇ ਸੀਗੇ, ਮੇਰਾ ਫੋਨ ਥੱਲੇ ਸੀਗਾ, ਨਹੀਂ ਤੇ ਮੈਂ ਕੈਪਚਰ ਕਰਨਾ ਸੀ ਇਹਦੀਆਂ ਖੇਡਾਂ ਛੋਟੀਆਂ ਛੋਟੀਆਂ, ਹੈ ਨਾ? ਤੇ ਜ਼ਰੂਰੀ ਨਹੀਂ ਵਲੌਗ ਲਈ ਮੈਂ ਇਸ ਕਰਕੇ ਕਰਦੀ ਹਾਂ ਕਿਉਂਕਿ ਵੈਸੇ ਵੀਡੀਓਜ਼ ਡਿਲੀਟ ਹੋ ਜਾਂਦੀਆਂ, ਵਲੌਗ ਦੇ ਵਿੱਚ ਇੱਕ ਮੈਮਰੀ ਰਹਿ ਜਾਂਦੀ ਆ। ਜਦੋਂ ਹੁਣ ਮੈਂ ਆਪਣੀ ਬਹੁਤ ਪੁਰਾਣੀਆਂ ਸਾਲ 2 ਸਾਲ ਪਹਿਲਾਂ ਦੀਆਂ ਵੀਡੀਓਜ਼ ਦੇਖਦੀ ਨਾ ਕੱਢ ਕੇ, ਬਹੁਤ ਵਧੀਆ ਲੱਗਦਾ ਤੇ ਖੁਦ ਨੂੰ ਵੀ ਬੰਦਾ ਦੇਖਦਾ ਕਿ ਹਾਂ, ਉਸ ਟਾਈਮ ਮੈਂ ਇੱਦਾਂ ਦਾ ਸੀ, ਹੁਣ ਮੈਂ ਇੱਦਾਂ ਚੇਂਜ ਹੋ ਗਿਆ, ਮੇਰੇ ਵਾਲ ਇੰਨੇ ਲੰਬੇ ਸੀ ਤੇ ਇੰਨਾ ਪਤਲਾ ਸੀ, ਇੰਨਾ ਮੋਟਾ ਸੀ, ਹੈ ਨਾ? ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਇੱਕ ਮੈਮਰੀ ਰਹਿ ਜਾਂਦੀ ਆ, ਹੋਰ ਕੁਛ ਨਹੀਂ ਹੁੰਦਾ। ਛੋਟੇ ਬੱਚੇ ਦੀਆਂ ਤਾਂ ਸਪੈਸ਼ਲੀ ਜ਼ਿਆਦਾ ਵਧੀਆ ਲੱਗਦੀਆਂ। ਤੇ ਮੇਰੇ ਫੋਨ 'ਚ ਹਮੇਸ਼ਾ ਜਿਹੜੀ ਸਪੇਸ ਦੀ ਕਮੀ ਰਹਿੰਦੀ ਆ ਤੇ ਫਿਰ ਵੀਡੀਓਜ਼ ਡਿਲੀਟ ਕਰਨੀਆਂ ਪੈਂਦੀਆਂ। ਕੱਲ੍ਹ ਵੀ ਮੇਰੀ ਕਜ਼ਨ ਨੇ ਮੈਨੂੰ ਫੋਨ ਕਰਕੇ ਪੁੱਛਿਆ, ਮੇਰੀ ਨਾਨੀ ਜੀ ਦੀ ਡੈਥ ਹੋਈ ਸੀ, ਤੇ ਉਹ ਮੈਂ ਵੀਡੀਓ ਇੱਕ ਛੋਟੀ ਜਿਹੀ ਕਲਿੱਪ ਬਣਾਈ ਸੀਗੀ ਤੇ ਉਹ ਮੰਗਦੇ ਸੀ, ਪਰ ਮੈਂ ਉਹ ਇੰਸਟਾ ਤੇ ਪਾਈ ਸੀ ਕਿ ਮੈਂ ਕਿਹਾ ਉਹਨਾਂ ਨੂੰ ਚਾਹੀਦੀ ਸੀ, ਮੈਂ ਕਿਹਾ ਉਹਦੇ ਵਿੱਚ ਤਾਂ ਮੇਰਾ ਮਤਲਬ ਇੰਸਟਾ ਵਗੈਰਾ ਜੋ ਵੀ ਨਾਮ ਆਉਣਾ ਆ, ਤੇ ਉਹ ਪਲੇਨ ਵੀਡੀਓ ਮੰਗਦੇ ਸੀਗੇ ਤੇ ਮੇਰੇ ਕੋਲ ਫਿਰ ਉਹ ਡਿਲੀਟ ਕਰਤੀ ਸੀ ਮੈਂ, ਕਿਉਂਕਿ ਸਪੇਸ ਕਈ ਵਾਰੀ ਬਹੁਤ ਜ਼ਿਆਦਾ ਫੁੱਲ ਹੋ ਜਾਂਦੀ ਹੈ ਤੇ ਜਿਹੜੀਆਂ ਵੀਡੀਓ ਵਗੈਰਾ ਵਲੌਗ ਜਾਂ ਇੱਦਾਂ ਐਡਿਟ ਕਰਕੇ ਸੇਵ ਨਹੀਂ ਹੁੰਦੇ ਹੈਗੇ ਉਹਦੇ ਵਿੱਚ, ਗੈਲਰੀ ਦੇ ਵਿੱਚ। ਫਿਰ ਉਹਨੂੰ ਜਿਹੜੀਆਂ ਪੁਰਾਣੀਆਂ ਵੀਡੀਓਜ਼ ਜਾਂ ਪੁਰਾਣੇ ਪਿਕਚਰ ਸਾਰਿਆਂ ਨੂੰ ਡਿਲੀਟ ਕਰਨਾ ਪੈਂਦਾ, ਇਸ ਕਰਕੇ। ਤੇ ਹੁਣ ਆਪਾਂ ਵਲੌਗ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਫਿਰ ਮਿਲਾਂਗੇ ਨਵੇਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ। ਬੈਨੀ ਬਾਏ ਕਰ ਦੋ, ਬਾਏ ਬਾਏ। ਹੌਲੀ ਹੌਲੀ ਬੈਨੀ ਬਾਏ ਕਰਨਾ ਸਿੱਖੂਗਾ, ਹੈ ਨਾ ਬੈਨੀ?